ਸਤਿ ਸ਼੍ਰੀ ਅਕਾਲ ਜੀ, ਮੈਂ ਫੌਜੀ ਬੁਟੀਕ ਮੰਡਾਲੀ ਤੋਂ। ਇਹ ਵੇਖੋ, ਅੱਜ ਆਪਾਂ ਨਿਊ ਡਿਜ਼ਾਈਨਸ ਰੈਡੀ ਕੀਤੇ ਹੈ ਐਸ ਕੇ ਮੈਕ ਦੇ ਉੱਪਰ। ਇਹ ਆਪਾਂ ਸੂਟ ਰੈਡੀ ਕੀਤਾ ਹੈ, ਤੁਸੀਂ ਵੇਖ ਸਕਦੇ ਹੋ। ਇੱਧਰ ਵੀ ਆਪਣਾ ਪ੍ਰੀਮੀਅਮ ਡਰੈਸ ਮਟੀਰੀਅਲ ਮੈਕ ਦੇ ਉੱਪਰ ਇਹ ਰੈਡੀ ਕੀਤਾ ਹੈ। ਲਾਈਨਿੰਗ ਦੀ ਬਿਲਕੁਲ ਜ਼ਰੂਰਤ ਨਹੀਂ ਹੈ, ਬਹੁਤ ਹੀ ਮੁਲਾਇਮ ਕੱਪੜਾ, ਬਹੁਤ ਹੀ ਸੋਹਣਾ ਕੱਪੜਾ ਹੈ, ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਕੱਪੜਾ। ਇਹਦੇ ਨਾਲ ਆਪਾਂ ਇਦਾਂ ਟਾਈ ਡਾਈ ਦਾ ਦੁਪੱਟਾ ਕੀਤਾ ਹੈ ਨਾਲ। ਜਿਸ ਤਰ੍ਹਾਂ ਦਾ ਮੈਂ ਵੀਅਰ ਕੀਤਾ ਹੋਇਆ ਹੈ, ਉਸੇ ਤਰ੍ਹਾਂ ਦਾ ਇਹ ਦੁਪੱਟਾ ਹੈ ਉਸੇ ਕੱਪੜੇ ਦੇ ਵਿੱਚ। ਬਹੁਤ ਹੀ ਸੋਹਣਾ ਲੱਗਦਾ ਹੈ, ਕਲਰ ਕੰਟਰਾਸਟ ਵੀ ਬਹੁਤ ਪਿਆਰਾ ਬਣਿਆ ਹੈ। ਔਰ ਅਗਰ ਕਈਆਂ ਦਾ ਇਹ ਕੁਐਸਚਨ ਹੁੰਦਾ ਕਿ ਸਿਰ ਉੱਪਰ ਖੜਦਾ ਹੈ, ਹਾਂਜੀ, ਬਹੁਤ ਸੋਹਣਾ ਲੱਗਦਾ ਹੈ ਵੀਅਰ ਕੀਤਾ ਹੋਇਆ ਦੁਪੱਟਾ। ਤੁਸੀਂ ਵੇਖ ਸਕਦੇ ਹੋ, ਕਾਟਨ ਦੇ ਵਿੱਚ ਆ, ਬਹੁਤ ਹੀ ਪਿਆਰਾ ਲੱਗਦਾ ਇਹ। ਨੈਕਸਟ ਆਪਣੇ ਕੋਲੇ ਇਹ ਵਾਲਾ ਸੂਟ ਹੈ, ਕ੍ਰਸ਼ ਕਾਟਨ ਦੇ ਉੱਪਰ ਹੈ, ਆਪਾਂ ਸੂਟ ਰੈਡੀ ਕੀਤਾ। ਬੇਲ ਹੈ, ਬਹੁਤ ਹੀ ਸਿੰਪਲ ਅਤੇ ਸੋਬਰ, ਬਹੁਤ ਸੋਹਣਾ ਸੂਟ ਹੈ। ਇਹ ਦੇਖੋ, ਬਹੁਤ ਹੀ ਪਿਆਰਾ ਆਰਟੀਕਲ ਰੈਡੀ ਹੋਇਆ ਹੈ, ਨਿਊਡ ਜਿਹੀ ਸ਼ੇਡ ਦੇ ਵਿੱਚ, ਬਹੁਤ ਸੋਹਣਾ ਕੱਪੜਾ, ਲਾਈਨਿੰਗ ਦੀ ਜ਼ਰੂਰਤ ਬਿਲਕੁਲ ਵੀ ਨਹੀਂ ਹੈ, ਬਹੁਤ ਹੀ ਸੋਹਣਾ ਸੂਟ। ਨੈਕਸਟ ਆਪਣੇ ਕੋਲ ਹੈਗਾ ਆ ਇਹ ਵਾਲਾ ਸੂਟ। ਇਹ ਵੀ ਐਸਕੇ ਮੈਕ ਉੱਪਰ ਆਪਾਂ ਰੈਡੀ ਕੀਤਾ ਹੈ। ਇਹ ਵੇਖੋ, ਚਿੜੀਆਂ ਵਾਲਾ ਵਰਕ ਕੀਤਾ ਆਪਾਂ, ਬਹੁਤ ਹੀ, ਇਹ ਵੀ ਆਪਣਾ ਐਸਕੇ ਦਾ ਕੱਪੜਾ ਹੈ, ਬਹੁਤ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ, ਬਹੁਤ ਹੀ ਸੋਹਣਾ ਇਹ ਪੀਸ ਰੈਡੀ ਹੋਇਆ। ਨਾਲ ਇਹਦੇ ਆਪਾਂ ਪਿਓਰ ਦਾ ਦੁਪੱਟਾ ਕੀਤਾ ਹੈ। ਅਗਰ ਤੁਸੀਂ ਕੋਈ ਹੋਰ ਦੁਪੱਟਾ ਲਗਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਲਗਵਾ ਸਕਦੇ ਹੋ। ਫੁੱਲ ਲੈਂਥ ਢਾਈ ਮੀਟਰ ਦਾ ਦੁਪੱਟਾ ਹੈ। ਇਹ ਵੇਖੋ, ਫੁੱਲ ਆਪਣਾ ਢਾਈ ਮੀਟਰ ਦਾ ਦੁਪੱਟਾ ਔਰ ਇਹ ਆਪਣਾ ਸਾਰਾ ਆਲ ਓਵਰ ਪੰਜ ਮੀਟਰ ਦਾ ਸੂਟ। ਨੈਕਸਟ ਆਪਾਂ ਇਹ ਫਲਾਵਰ ਵਾਲਾ ਸੂਟ ਰੈਡੀ ਕੀਤਾ ਹੈ। ਇਹ ਆਪਣਾ ਕੈਮਰਿਕ ਕਾਟਨ ਦੇ ਉੱਪਰ ਹੈ। ਇਹ ਵੇਖੋ, ਇਹ ਵੀ ਬਹੁਤ ਸੋਹਣਾ ਰੈਡੀ ਹੋਇਆ। ਇਹ ਵੇਖੋ ਬਹੁਤ। ਨੈਕਸਟ ਆਪਾਂ ਇਹ ਵਾਲਾ ਰੈਡੀ ਕੀਤਾ ਹੈ। ਇਹ ਵੇਖੋ, ਬਹੁਤ ਹੀ ਸੋਹਣਾ ਸੂਟ। ਇੱਦਾਂ ਸਾਰੇ ਗਲੇ ਤੇ ਇਹਦੇ ਵਰਕ ਹੈ ਔਰ ਇੱਦਾਂ ਸਾਰੇ ਫਰੰਟ ਤੇ ਵਰਕ ਹੈ। ਕਾਟਨ ਦਾ ਸਟੱਫ ਹੈ ਜੀ। ਮੈਂ ਤੁਹਾਨੂੰ ਪ੍ਰਾਈਸ ਨੀਚੇ ਮੈਂਸ਼ਨ ਕਰ ਦਾਂਗੀ, ਤੁਸੀਂ ਉੱਥੋਂ ਵੇਖ ਸਕਦੇ ਹੋ ਪ੍ਰਾਈਸ ਔਰ ਦਿੱਤੇ ਗਏ ਨੰਬਰ ਉੱਤੇ ਕਾਲ ਕਰ ਸਕਦੇ ਹੋ। ਇਹ ਆਪਣੀ ਬਾਜੂ ਆ ਗਈ, ਬਾਜੂ ਆਪਾਂ ਇੱਦਾਂ ਵਰਕ ਕੀਤੀ ਹੈ। ਇਹ ਵੇਖੋ, ਬਹੁਤ ਹੀ ਸਫਾਈ ਨਾਲ ਆਪਾਂ ਵਰਕ ਕੀਤਾ ਹੈ। ਅਗਰ ਇਹ ਸੂਟ ਆਰਡਰ ਕਰਨਾ ਹੈ ਤਾਂ ਮੈਂਸ਼ਨ ਨੰਬਰ ਤੇ ਕਾਲ ਕਰ ਸਕਦੇ ਹੋ ਤੁਸੀਂ। ਨੈਕਸਟ ਆਪਣੇ ਕੋਲ ਹੈਗਾ ਇਹ ਵਾਲਾ ਆਰਟੀਕਲ। ਇਹ ਵੀ ਆਪਣਾ ਬਲੂ ਕਲਰ ਦਾ ਸੂਟ ਹੈ, ਬਹੁਤ ਹੀ ਸੋਹਣਾ ਰੈਡੀ ਹੋਇਆ ਹੈ। ਇਹ ਵੇਖੋ। ਨੈਕਸਟ ਹੀ ਪਿਛਲੇ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਇਹ ਇਹ ਵਾਲਾ ਸੂਟ ਰੈਡੀ ਕੀਤਾ ਹੈ। ਇਹ ਵੇਖੋ ਤੁਸੀਂ, ਬਹੁਤ ਸੋਹਣਾ ਪੀਸ ਰੈਡੀ ਹੋਇਆ ਹੈ। ਵੀਅਰ ਕੀਤਾ ਬਹੁਤ ਹੀ ਪਿਆਰਾ ਲੱਗਦਾ ਹੈ। ਤੁਸੀਂ ਵੇਖ ਸਕਦੇ ਹੋ, ਨਜ਼ਦੀਕ ਤੋਂ ਫਿਨਿਸ਼ਿੰਗ ਦੇਖ ਸਕਦੇ ਹੋ। ਇੱਧਰ ਆਪਣੀ ਪੌਂਚੇ ਆ ਗਏ। ਨੈਕਸਟ ਆਪਾਂ ਇਹ ਵਾਲਾ ਸੂਟ ਰੈਡੀ ਕੀਤਾ ਹੈ।
ਮਸਲੀਨ ਦੇ ਵਿੱਚ ਇਹਦੀ ਬਾਟਮ ਆ ਔਰ ਆਪਣਾ ਮੈਚਿੰਗ ਦੇ ਵਿੱਚ ਇਹ ਸੂਟ ਹੋਇਆ ਰੈਡੀ ਇਸ ਤਰ੍ਹਾਂ। ਇਹ ਵੇਖੋ ਜੀ, ਬਹੁਤ ਹੀ ਪਿਆਰਾ ਸੂਟ, ਬਹੁਤ ਹੀ ਪਿਆਰਾ। ਇਹ ਦੇਖੋ ਤੁਸੀਂ, ਇੱਧਰ ਇਹਦੇ ਬਾਜੂ ਆ ਗਈ ਔਰ ਬਾਟਮ ਨਾਲ ਦਾ ਆਪਾਂ ਕੰਟਰਾਸਟ ਕੀਤਾ ਆ। ਇਹ ਆ ਗਈ ਆਪਣੀ ਬਾਟਮ। ਇਹ ਵੇਖੋ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਕੰਬੀਨੇਸ਼ਨ ਬਹੁਤ ਸੋਹਣਾ ਰੈਡੀ ਹੋਇਆ। ਹਾਂਜੀ, ਨੈਕਸਟ ਆਪਾਂ ਇਹ ਵਾਲਾ ਸੂਟ ਰੈਡੀ ਕੀਤਾ, brown colour, wine colour type ਆਪਣਾ ਹੋਇਆ ਰੈਡੀ। ਇੱਕ ਕਲਰ ਦਾ ਸਾਰੇ ਤੇ ਵਰਕ ਹੈ, ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈ। ਤੁਸੀਂ ਵੇਖ ਸਕਦੇ ਹੋ, ਇੱਦਾਂ ਇਹਦਾ ਗਲੇ ਤੇ ਸਾਰਾ ਫਰੰਟ ਹੈ ਔਰ ਇੱਦਾਂ ਰੈਡੀ ਹੋਇਆ, ਬਹੁਤ ਪਿਆਰਾ ਲੱਗ ਰਿਹਾ ਹੈ ਵਾਈਨ ਕਲਰ ਦੇ ਵਿੱਚ। ਤੁਸੀਂ ਆਰਡਰ ਕਰਨਾ ਹੈ ਤਾਂ ਇਹ ਵੀ ਤੁਸੀਂ ਆਰਡਰ ਕਰ ਸਕਦੇ ਹੋ, ਬਹੁਤ ਸੋਹਣਾ ਆਰਟੀਕਲ ਰੈਡੀ ਹੋਇਆ ਹੈ। ਨੈਕਸਟ ਆਪਣੇ ਕੋਲ ਹੈਗਾ ਇਹ ਰੈੱਡ ਕਲਰ ਦੇ ਵਿੱਚ suit, red maroon type suit ਹੈ। ਫਰੰਟ ਇੱਦਾਂ ਇਹਦੀ ਵਰਕ ਕੀਤੀ ਹੋਈ ਆਪਾਂ ਸਾਰੇ। ਇੱਧਰ ਆਪਣੀ ਪੌਂਚੇ ਆ ਗਏ। ਨੈਕਸਟ ਆਪਾਂ ਰੈਡੀ ਕੀਤਾ ਇਹ ਵਾਲਾ ਸੂਟ। ਇਹ ਵੇਖੋ, ਬਹੁਤ ਹੀ ਸੋਹਣਾ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਆਰਟੀਕਲ ਰੈਡੀ ਹੋਇਆ ਹੈ, ਬਹੁਤ ਸੋਹਣਾ ਕਲਰ ਕੰਟਰਾਸਟ। ਪ੍ਰਾਈਸ ਆਪਾਂ ਤੁਹਾਨੂੰ ਨੀਚੇ ਮੈਂਸ਼ਨ ਕਰ ਦਾਂਗੇ, ਤੁਸੀਂ ਵੇਖ ਲਿਓ। ਇਹਦੇ ਨਾਲ ਆਪਾਂ ਇਸ ਤਰ੍ਹਾਂ ਦਾ ਦੁਪੱਟਾ। ਨੈਕਸਟ ਆਪਣਾ ਰੈਡੀ ਹੋਇਆ ਮੇਰਾ ਫੇਵਰੇਟ ਸੂਟ, ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ, ਬਹੁਤ ਪਿਆਰਾ। ਇਹ ਵੇਖੋ ਤੁਸੀਂ, ਕ੍ਰਸ਼ ਕਾਟਨ ਦੇ ਉੱਪਰ ਰੈਡੀ ਹੋਇਆ। ਕੱਪੜਾ ਤੁਸੀਂ ਵੇਖ ਸਕਦੇ ਹੋ, ਲਾਈਨਿੰਗ ਦੀ ਜ਼ਰੂਰਤ ਬਿਲਕੁਲ ਵੀ ਨਹੀਂ ਹੈ, ਬਹੁਤ ਹੀ ਪੋਲਾ ਪੋਲਾ ਮੁਲਾਇਮ ਕੱਪੜਾ ਹੈ। ਇਹ ਵੇਖੋ, ਇੱਕ ਕਲਰ ਦਾ ਪੂਰਾ ਕੰਟਰਾਸਟ ਹੋਇਆ। ਇੱਧਰ ਇਹਦੇ ਆਪਣਾ ਬਾਜੂ ਆ ਗਈ ਔਰ ਇੱਧਰ ਆਪਣੇ ਪੌਂਚੇ ਆ ਗਏ। ਇਹ ਵੇਖੋ, ਪੌਂਚੇ ਆਪਾਂ ਰੈਡੀ ਕੀਤੇ ਆ। ਇਹ ਇਹਦੀ ਬੈਕ ਸਾਈਡ ਆ ਗਈ, ਇਸ ਦੇ ਬੈਕ ਤੇ ਵੀ ਵਰਕ ਹੈ, ਇਹ ਤੁਸੀਂ ਵੇਖ ਸਕਦੇ ਹੋ। ਅਗਰ ਇਸ ਸੂਟ ਦੀ ਤੁਸੀਂ ਫੁੱਲ ਮਾਡਲ ਪਿਕ ਦੇਖਣੀ ਹੈ ਤਾਂ ਆਪਾਂ ਇੰਸਟਾਗ੍ਰਾਮ ਪੇਜ ਤੇ ਅਪਲੋਡ ਕੀਤੀ ਹੈ। faujipunjabisuitboutique ਆਪਣੇ ਇੰਸਟਾਗ੍ਰਾਮ ਪੇਜ ਦਾ ਹੈਂਡਲ ਆ, ਤੁਸੀਂ ਜਾ ਕੇ ਸਰਚ ਕਰੋ ਐਂਡ ਆਪਣੇ ਪੇਜ ਨੂੰ ਫੋਲੋ ਕਰੋ। ਨਵੇਂ ਨਵੇਂ ਡਿਜ਼ਾਈਨਸ ਆਪਾਂ ਡੇਲੀ ਪੋਸਟ ਕਰਦੇ ਰਹਿਣੇ ਆ, ਤੁਸੀਂ ਪਲੀਜ਼ ਜਾ ਕੇ ਫੋਲੋ ਕਰੋ। ਐਂਡ ਇਹਦੇ ਨਾਲ ਆਪਾਂ ਟਾਈ ਡਾਈ ਦੇ ਵਿੱਚ ਦੁਪੱਟਾ ਰੈਡੀ ਕੀਤਾ ਆ, ਚਨੂਨ ਦਾ ਦੁਪੱਟਾ ਆ, ਫੁੱਲ ਲੈਂਥ ਢਾਈ ਮੀਟਰ ਦੇ ਵਿੱਚ। ਇਹਦਾ ਕਲਰ ਕੰਟਰਾਸਟ ਹੋਇਆ, ਬਹੁਤ ਹੀ ਪਿਆਰਾ ਲੱਗਦਾ ਆ। ਇਸ ਤੋਂ ਬਾਅਦ ਆਪਣਾ ਨੈਕਸਟ ਸੂਟ ਹੈ, ਇਹ ਵੀ ਕ੍ਰਸ਼ ਕਾਟਨ ਦੇ ਉੱਪਰ ਰੈਡੀ ਹੋਇਆ। ਇਹ ਤੁਸੀਂ ਵੇਖ ਸਕਦੇ ਹੋ ਵੀ ਬਹੁਤ ਪਿਆਰਾ ਆਰਟੀਕਲ ਰੈਡੀ ਹੋਇਆ। ਇਸ ਤਰ੍ਹਾਂ ਇਸ ਦੀ ਫਰੰਟ ਆ। ਇਹ ਵੇਖੋ ਜੀ, ਬਹੁਤ ਹੀ ਪਿਆਰਾ ਸੂਟ, ਬਹੁਤ ਪਿਆਰਾ ਆਰਟੀਕਲ, ਬਹੁਤ ਹੀ ਪਿਆਰਾ ਲੱਗਦਾ ਵੀਅਰ ਕੀਤਾ ਹੋਇਆ। ਤੁਸੀਂ ਆਰਡਰ ਕਰਨਾ ਹੈ ਕਰਵਾ ਕਰ ਸਕਦੇ ਹੋ। ਐਸ ਕੇ ਪ੍ਰੀਮੀਅਮ ਕਾਟਨ ਦੇ ਉੱਪਰ ਹੈਗਾ ਹੈ, ਕ੍ਰਸ਼ ਕਾਟਨ ਦੇ ਵਿੱਚ ਆਪਾਂ ਰੈਡੀ ਕੀਤਾ ਆ। ਅਗਰ ਇਸ ਨਾਲ ਆਪਾਂ ਦੁਪੱਟਾ ਕਰਵਾਉਣਾ ਹੋਵੇ, ਆਪਾਂ ਇੱਕ ਕਲਰ ਦਾ ਵਾਈਟ ਕਲਰ ਦਾ ਵੀ ਕਰਵਾ ਸਕਦੇ ਹਾਂ। ਅਗਰ ਆਪਾਂ ਇਹਦੇ ਕਲਰ ਕੰਟਰਾਸਟ ਕਰਨਾ ਹੋਵੇ, ਟਾਈ ਡਾਈ ਦੇ ਵਿੱਚ ਵੀ ਆਪਾਂ ਦੁਪੱਟਾ ਰੈਡੀ ਕਰ ਸਕਦੇ ਹਾਂ। ਵਾਈਟ ਕਲਰ ਦਾ ਹੋ ਜਾਏਗਾ, ਗ੍ਰੀਨ ਕਲਰ ਦਾ ਹੋ ਜਾਏਗਾ ਐਂਡ ਜੋ ਆਪਣਾ ਇਸ ਸੂਟ ਦਾ ਕਲਰ ਹੈ ਉਹਦੇ ਕਲਰ ਦਾ ਬਹੁਤ ਹੀ ਸੋਹਣਾ ਰੈਡੀ ਹੋਏਗਾ ਇਹ ਵਾਲਾ ਸੂਟ ਵੀ। ਨੈਕਸਟ ਆਪਾਂ ਰੈਡੀ ਕੀਤਾ ਹੈ ਬਬਲ ਕਾਟਨ ਦੇ ਉੱਪਰ।
ਇਹ ਵੇਖੋ, ਮੈਂ ਜੋ ਮੈਂ ਵਾਲਾ ਸੂਟ ਵੀਅਰ ਕੀਤਾ ਹੋਇਆ, ਇਹ ਵੀ ਮੈਂ ਬਬਲ ਬਬਲ ਕਾਟਨ ਦੇ ਵਿੱਚ ਹੀ ਰੈਡੀ ਕੀਤਾ ਹੈ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਸੂਟ ਆ। ਬਟ ਜੋ ਇਹ ਵਾਲਾ ਜੋ ਇਹ ਵਾਲਾ ਸੂਟ ਹੈ, ਇਹਦੇ ਵਿੱਚ ਬਸ ਬਬਲ ਕਾਟਨ ਦੇ ਵਿੱਚ ਅਲੱਗ ਪ੍ਰਿੰਟ ਦੇ ਵਿੱਚ ਹੈ। ਜੋ ਮੈਂਨੇ ਵੀਅਰ ਕੀਤਾ ਹੋਇਆ ਡੱਬੀ ਵਾਲੇ ਪ੍ਰਿੰਟ ਦੇ ਵਿੱਚ, ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਇਹਦਾ ਵੀ ਡਿਜ਼ਾਈਨ ਸ਼ੋ ਕੀਤਾ ਸੀ। ਇਹਦੀ ਆਪਾਂ ਨੂੰ ਬਹੁਤ ਡਿਮਾਂਡ ਆਈ ਹੈ। ਅਗਰ ਤੁਸੀਂ ਵੀ ਆਰਡਰ ਕਰਨਾ ਆ ਤਾਂ ਪਲੀਜ਼ ਕਾਲ ਕਰ ਸਕਦੇ ਹੋ। ਕਈ ਵਾਰ ਸਾਡੇ ਤੋਂ ਮੈਸੇਜ ਦਾ ਰਿਪਲਾਈ ਨਹੀਂ ਹੁੰਦਾ ਤਾਂ ਉਹਦੇ ਲਈ ਸੌਰੀ, ਬਟ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਸਾਡੇ ਜੋ ਆਪਾਂ ਨੰਬਰ ਮੈਂਸ਼ਨ ਕਰਨਾ ਆ ਸਕਰੀਨ ਤੇ। ਇਹ ਵੇਖੋ, ਇਹ ਵੀ ਬਹੁਤ ਪਿਆਰਾ ਆਰਟੀਕਲ ਰੈਡੀ ਹੋਇਆ ਹੈ ਔਰ ਤੁਹਾਨੂੰ ਸਟੱਫ ਦੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ। ਐਕਚੁਅਲੀ ਇਹ ਵਾਲੇ ਸਟੱਫ ਦੇ ਨੀਚੇ ਆਪਾਂ ਅੰਡਰ ਸ਼ਰਟ ਵੀ ਪਾ ਸਕਦੇ ਆ, ਬਟ ਅਗਰ ਤੁਸੀਂ ਲਾਈਨਿੰਗ ਲਗਵਾਉਣੀ ਹੋਵੇ ਤਾਂ ਲਗਵਾ ਸਕਦੇ ਹੋ। ਥੋੜਾ ਇਸ ਤਰ੍ਹਾਂ ਦਾ ਤੁਹਾਨੂੰ ਇਹ ਸੂਟ ਹੋਏਗਾ। ਇਹ ਵੇਖੋ ਤੁਸੀਂ, ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ। ਇਹਦੇ ਪੌਂਚਿਆਂ ਤੇ ਵੀ ਵਰਕ ਆ। ਇਸ ਤਰ੍ਹਾਂ ਇਹਦੇ ਪੌਂਚਿਆਂ ਤੇ ਵੀ ਵਰਕ ਹੈ, ਬਾਜੂ ਤੇ ਵੀ ਵਰਕ ਹੈ। ਸੂਟ ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈ। ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ। ਇਹ ਵੀ ਆਪਾਂ ਬਬਲ ਕਾਟਨ ਦੇ ਸਟੱਫ ਤੇ ਰੈਡੀ ਕੀਤਾ ਹੈ। ਜਿਸ ਤਰ੍ਹਾਂ ਦਾ ਮੈਂ ਵੀਅਰ ਕੀਤਾ ਹੈ ਤਾਂ ਬਿਲਕੁਲ ਸੇਮ ਉਸੇ ਪ੍ਰਿੰਟ ਦੇ ਵਿੱਚ, ਉਸੇ ਸਟੱਫ ਦੇ ਵਿੱਚ ਆ, ਸੇਮ ਕਲਰ। ਇਸ ਸੂਟ ਦੇ ਵਿੱਚ ਆਪਾਂ ਇਸ ਕੁਝ ਇਸ ਤਰ੍ਹਾਂ ਦੇ ਫਲਾਵਰਸ ਪਾਏ ਹੈ, ਵਿੱਚ ਆਪਣਾ ਇਸ ਤਰ੍ਹਾਂ ਦੇ ਮਿਰਰ ਲਗਾਏ ਹੋਏ ਆ। ਤੁਸੀਂ ਵੇਖ ਸਕਦੇ ਹੋ, ਮਿਰਰ ਵਰਕ ਆ। ਐਂਡ ਇਹ ਆਪਣਾ ਸੂਟ ਦੀ ਫਰੰਟ ਆ ਗਈ, ਇਹ ਆਪਣੀ ਬਾਜੂ ਆ ਗਈ। ਤੁਸੀਂ ਬਾਜੂ ਦਾ ਡਿਜ਼ਾਈਨ ਵੀ ਵੇਖ ਸਕਦੇ ਹੋ। ਨਾਲ ਇਹਦੇ ਆਪਾਂ ਦੁਪੱਟਾ ਕੀਤਾ ਆ ਸੁਪਰ ਨੈਟ ਦੇ ਵਿੱਚ। ਸੁਪਰ ਤਰ੍ਹਾਂ ਦਾ ਇਹਦੇ ਨਾਲ ਦੁਪੱਟਾ ਆ, ਬਹੁਤ ਸੋਹਣਾ ਲੱਗਦਾ। ਇਹ ਵੀ ਆਪਾਂ ਜਦੋਂ ਲੈਂਦੇ ਆ, ਬਹੁਤ ਸੋਹਣਾ ਲੱਗਦਾ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਲੱਗ ਰਿਹਾ ਆ। ਇਹ ਆਪਣਾ ਨੈਕਸਟ ਆ ਗਿਆ ਆਪਣਾ ਇਹ ਵਾਲਾ ਸੂਟ। ਇਹ ਵੀ ਆਪਾਂ ਕ੍ਰਸ਼ ਕਾਟਨ ਦੇ ਉੱਪਰ ਰੈਡੀ ਕੀਤਾ ਹੈ, ਮਸਟਰਡ ਕਲਰ ਦੇ ਵਿੱਚ। ਬਹੁਤ ਹੀ ਪਿਆਰਾ ਆਰਟੀਕਲ ਹੈ ਇਹ ਵੀ। ਦੇਖੋ ਤੁਸੀਂ, ਐਸਕੇ ਦਾ ਕੱਪੜਾ, ਬਹੁਤ ਹੀ ਮੁਲਾਇਮ ਕੱਪੜਾ, ਲਾਈਨਿੰਗ ਦੀ ਜ਼ਰੂਰਤ ਬਿਲਕੁਲ ਵੀ ਨਹੀਂ ਹੈ। ਕੰਟਰਾਸਟ ਆਪਾਂ ਕਿਸੇ ਵੀ ਤਰ੍ਹਾਂ ਦੇ ਦੁਪੱਟੇ ਨਾਲ ਕਰ ਸਕਦੇ ਹਾਂ। ਜਿਹੜੇ ਇਹਦੇ ਵਿੱਚ ਆਪਣੇ ਕਲਰਸ ਨੇ, ਉਸ ਨਾਲ ਆਪਾਂ ਕੰਟਰਾਸਟ ਕਰ ਸਕਦੇ ਹਾਂ। ਨੈਕਸਟ ਆਪਣਾ ਸੇਮ ਐਸ ਪਹਿਲਾਂ ਆਪਾਂ ਇਹਦੇ ਨਾਲ ਦੇ ਕਾਫੀ ਸੂਟ ਰੈਡੀ ਕੀਤੇ ਆ। ਇਹਨਾਂ ਦੀ ਆਪਾਂ ਨੂੰ ਬਹੁਤ ਡਿਮਾਂਡ ਆਈ ਹੈ। ਇਹ ਆਪਣਾ ਮਾਊਸ ਕਲਰ ਦੇ ਵਿੱਚ ਆ। ਇਹ ਵੇਖੋ, ਇੱਧਰ ਦੀ ਫਰੰਟ ਆ ਗਈ, ਇਹਦੇ ਬਾਜੂ ਤੇ ਵੀ ਵਰਕ ਆ ਵੰਡਾ ਆਪਾਂ ਘੇਰੇ ਤੇ ਵੀ, ਸਾਰੀ ਤੇ ਫਰੰਟ ਤੇ ਵਰਕ ਹੈ, ਬਾਜੂ ਤੇ ਵੀ ਵਰਕ ਹੈ, ਪੌਂਚਿਆਂ ਤੇ ਵੀ ਵਰਕ ਹੈ। ਦੁਪੱਟਾ ਇਹਦੇ ਨਾਲ ਆਪਾਂ ਡਬਲ ਡਾਈ ਦਾ ਕਰਵਾਉਂਦੇ ਆ। ਇੱਕ ਤਾਂ ਇਹ ਵਾਲਾ ਕਲਰ ਆ ਗਿਆ, ਉੱਪਰ ਵਿੱਚ ਆਪਾਂ ਇਹਦੇ ਬਲੈਕ ਸ਼ੇਡ ਪਵਾਉਂਦੇ ਆ। ਬਹੁਤ ਹੀ ਸੋਹਣਾ ਰੈਡੀ ਹੁੰਦਾ ਹੈ ਇਹ ਵਾਲਾ। ਅਗਰ ਤੁਸੀਂ ਸੇਮ ਹੈ, ਹਾਂਜੀ, ਅਗਰ ਤੁਸੀਂ ਇਹ ਵਾਲਾ ਸੂਟ ਆਰਡਰ ਕਰਨਾ ਆ ਤਾਂ ਮੈਂਸ਼ਨ ਨੰਬਰ ਤੇ ਕਾਲ ਕਰ ਸਕਦੇ ਹੋ। ਅਗਰ ਤੁਸੀਂ ਸੇਮ ਸਟੱਫ ਦੇ ਵਿੱਚ ਕਰਨਾ ਆ ਤਾਂ ਵੀ ਸਾਨੂੰ ਦੱਸ ਦਿਓ। ਅਗਰ ਤੁਸੀਂ ਕੈਮਰਿਕ ਕਾਟਨ ਦੇ ਉੱਪਰ ਕਰਵਾਉਣਾ ਹੈ, ਐਸਕੇ ਕਾਟਨ ਦੇ ਉੱਪਰ ਕਰਵਾਉਣਾ ਆ ਜਾਂ ਫਿਰ ਕ੍ਰਸ਼ ਕਾਟਨ ਦੇ ਉੱਪਰ ਕਰਵਾਉਣਾ ਹੈ, ਰਾਮਟੈਕਸ ਉੱਪਰ ਕਰਵਾਉਣਾ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਗਲੋਰੀ ਟੈਕਸ ਉੱਪਰ ਕਰਵਾਉਣਾ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਜਿਵੇਂ ਤੁਸੀਂ ਕਸਟਮਾਈਜ਼ ਕਰਾਉਣਾ ਹੈ, ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਾਉਣਾ ਹੈ, ਆਪਾਂ ਤੁਹਾਨੂੰ ਸੇਮ ਕਸਟਮਾਈਜ਼ ਕਰਕੇ ਦੇ ਦਾਂਗੇ। ਬਾਕੀ ਅੱਜ ਲਈ ਵੀ ਅੱਜ ਦੀ ਵੀਡੀਓ ਇੰਨੀ ਹੀ, ਐਂਡ ਆਪਾਂ time to time video upload ਕਰਦੇ ਰਿਹਾ ਕਰਾਂਗੇ। ਸਾਡੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰਿਓ, ਫੇਸਬੁੱਕ ਨੂੰ ਫੋਲੋ ਕਰਿਓ। ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦਾਂਗੀ। ਐਂਡ ਅਗਰ ਤੁਸੀਂ ਹੁਣ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰੋ ਐਂਡ ਬੈਲ ਆਈਕਨ ਦਬਾਉਣਾ ਨਾ ਭੁੱਲਿਓ, because ਉਹਦੇ ਨਾਲ ਹੀ ਜੋ ਆਪਾਂ ਡੇਲੀ ਟੂ ਡੇਲੀ ਇੱਕ ਦਿਨ ਛੱਡ ਕੇ ਵੀਡੀਓ ਅਪਲੋਡ ਕਰਦੇ ਹਾਂ, ਤੁਹਾਨੂੰ ਉਹਦਾ ਨੋਟੀਫਿਕੇਸ਼ਨ ਆਉਂਦਾ ਰਹੇ। ਐਂਡ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, and thank you so much.